ਆਪਾਂ ਪਿਛਲੇ ਦਿਨੀ ਦੇਖਿਆ ਕਿ ਆਪਣੇ ਜਿਹੜੇ Navjot Singh Sidhu ਸਾਹਿਬ, ਉਹਨਾਂ ਨੇ ਕੈਂਸਰ ਦੇ ਨਾਲ ਆਪਣੀ ਜਿਹੜੇ ਪਰਿਵਾਰ ਦੇ ਨਾਲ ਇੱਕ ਪੀਸੀ ਕੀਤੀ ਹੈ ਨਾ, ਉਹ 'ਚ ਗੱਲਬਾਤ ਕੀਤੀ। ਉਹ ਨੁਸਖੇ ਜਿਹੜੇ ਦੱਸਣੇ ਆ ਨਾ, ਉਹ ਮੈਨੂੰ ਲੱਗਦਾ ਕਿਤੇ ਉਹਨਾਂ ਨੂੰ ਮਹਿੰਗੇ ਪੈ ਗਏ, ਜ਼ਿਆਦਾ ਹੀ ਭਾਰੀ ਪੈ ਗਏ। ਉਹ ਨੋਟਸ ਨੂਟਸ ਵੀ ਜਾਰੀ ਹੋ ਗਏ। ਮਿੰਟੂ ਜੀ, ਕੀ ਮਸਲਾ ਪੂਰਾ ਇਹ?
ਨੋਟਸ ਵੀ ਕੋਈ ਛੋਟਾ ਨਹੀਂ, 850 ਕਰੋੜ ਦਾ ਉਹ ਮੇਰੇ ਖਿਆਲ ਦੇ ਨਾਲ ਆ ਗਿਆ।
ਬਿਲਕੁਲ ਬਿਲਕੁਲ।
ਉਹ ਡਾਕਟਰਾਂ ਨੇ ਘੇਰ ਲਿਆ ਹੋਣਾ। ਅੱਗੇ ਤੁਹਾਨੂੰ ਪਤਾ ਐਲੋਪੈਥੀ ਤੇ ਉਹ ਬੋਲ ਪਿਆ ਸੀਗਾ ਦੂਜਾ ਰਾਮਦੇਵ, ਤੇ ਰਾਮਦੇਵ ਦੇ ਘੜੀਸ ਵੱਲ ਕਿੱਦਾਂ ਕਢਾਏ ਉਹਨਾਂ ਨੇ ਸੁਪਰੀਮ ਕੋਰਟ ਤੱਕ, ਤੁਹਾਨੂੰ ਪਤਾ?
ਬਿਲਕੁਲ ਬਿਲਕੁਲ।
ਉਹ ਹੋਰ ਹੀ ਆਪਦੀ ਪੰਜੀਰੀ ਜੀ ਬਣਾ ਕੇ ਕਹਿੰਦਾ ਇਹਦੇ ਨਾਲ ਮੈਂ ਕਰੋਨਾ ਦਾ ਇਲਾਜ ਕਰਦਾ ਜੀ। ਜਿਵੇਂ ਉਹ ਨੀਟੂ ਸ਼ਟਰ ਵਾਲਾ ਨਹੀਂ ਮਰਦ ਬਣ ਜਾਂ ਭਰੀ ਫਿਰਦਾ ਸੀਗਾ, ਸਭ ਤੋਂ ਪਹਿਲਾਂ ਉਹ ਆ ਗਿਆ ਮੈਦਾਨ 'ਚ, ਕਹਿੰਦਾ ਵੀ ਮੈਂ ਦਵਾਈ ਤਿਆਰ ਕਰ ਵੀ ਲਈ ਆ।
ਜੀ ਜੀ।
ਉਹ ਨੀਟੂ ਨੂੰ ਉਹਨਾਂ ਨੇ ਐਸਾ ਗੇੜਾ ਖਵਾਇਆ, ਕਿਹੜੀ ਦਵਾਈ, ਨੀਟੂ ਤੇ ਚੱਲ ਜੇਲ੍ਹ 'ਚ।
ਜੀ।
ਉਦੋਂ ਬਾਅਦ ਇਹ ਦੂਸਰਾ ਨੀਟੂ ਆ ਗਿਆ, ਇਹ ਕਹਿੰਦਾ ਜੀ ਮੈਂ ਤਿਆਰ ਕਰ ਲਈ ਆ ਐਲੋਪੈਥੀ ਦੇ ਵਿਰੁੱਧ ਵਿੱਚ। ਤੇ ਤੁਹਾਨੂੰ ਪਤਾ ਹੀ ਆ ਨਾ, ਫਿਰ ਸੁਪਰੀਮ ਕੋਰਟ ਨੇ ਸਰ ਮਤਲਬ ਕਿ ਗੋਡਿਆਂ ਪਰਨੇ ਕਰ ਦਿੱਤਾ ਸਾਧ ਨੂੰ, ਗੋਡਿਆਂ ਪਰਨੇ, ਮਾਫੀਆਂ ਮੰਗੀਆਂ, ਇਸ਼ਤਿਹਾਰ ਲਵਾਏ। ਮਤਲਬ ਕਿ ਐਲੋਪੈਥੀ ਠੀਕ ਹੈ ਇੱਕ ਪੱਧਤੀ ਹੈ, ਇਲਾਜ ਦੀ ਪੱਧਤੀ ਹੈ, ਆਯੁਰਵੇਦ ਇਲਾਜ ਦੀ ਪੱਧਤੀ ਹੈ, ਬਹੁਤ ਪੁਰਾਤਨ ਹੈ ਆਪਣੇ।
ਜੀ। ਬਿਲਕੁਲ।
ਯੂਨਾਨੀ ਇੱਕ ਪੱਧਤੀ ਹੈ, ਆ ਜਿਹੜਾ ਤੁਸੀਂ ਕਰਦੇ ਹੋ ਹੋਮਿਓਪੈਥੀ, ਇਹ ਵੀ ਪੱਧਤੀ ਹੈ, ਪੱਧਤੀਆਂ ਨੇ ਸਭ।
ਜੀ। ਬਿਲਕੁਲ। ਜੀ ਜੀ ਜੀ।
ਕਿਸੇ ਨੂੰ ਮਾਂ ਆਬਾਦੀ, ਕਿਸੇ ਨੂੰ ਸਵਾਦੀ, ਕਿਸੇ ਨੂੰ ਕਿਤੋਂ ਆਰਾਮ ਆ ਜਾਂਦਾ, ਕਿਸੇ ਨੂੰ ਕਿਤੋਂ।
ਹਾਂ ਬਿਲਕੁਲ, ਕਿਸੇ ਨੂੰ ਨਕਾਰਿਆ ਨਹੀਂ ਜਾ ਸਕਦਾ, ਕਿਸੇ ਨੂੰ ਵੀ। ਹਰੇਕ ਚੀਜ਼ ਦੀ ਆਪਣੀ ਆਪਣੀ ਕਹਿ ਲਓ ਵੈਲਿਊ ਹੈ।
ਤਾਂ ਹੁਣ ਇਹ ਹੈ ਕਿ ਐਲੋਪੈਥੀ ਵਾਲੇ ਜਿਹੜੇ ਦੁਆਲੇ ਹੋ ਗਏ। ਹਾਲਾਂਕਿ ਐਲੋਪੈਥੀ ਦੇ ਉਲਟ Navjot Singh Sidhu ਮੈਂ ਤੇ ਕੋਈ ਜ਼ਿਆਦਾ ਬੋਲਦਾ ਸੁਣਿਆ ਨਹੀਂ ਹੈ ਜੀ। ਮਾਫ ਕਰਨਾ, ਜਿੰਨੇ ਕੁ ਮੈਂ ਅੰਸ਼ ਸੁਣੇ, ਪੂਰੀ ਨਹੀਂ ਮੈਂ ਪ੍ਰੈਸ ਕਾਨਫਰੰਸ ਸੁਣੀ, ਜਿੰਨੇ ਕੁ ਮੈਂ ਸੁਣਿਆ ਯਾਰ ਉਹਨੇ ਕੋਈ ਨਕਾਰਿਆ ਤਾਂ ਨਹੀਂ ਹੈ ਨਾ ਕਿਸੇ ਨੂੰ ਕਿ ਬਈ ਐਲੋਪੈਥੀ ਫੇਲ ਹੈ, ਸਾਡੇ ਨੁਸਖੇ ਕਾਮਯਾਬ ਹੈ।
ਜੀ ਜੀ।
ਉਹਨੇ ਕਿਹਾ ਕਿ ਐਲੋਪੈਥੀ ਦਾ, ਕਿਉਂਕਿ ਐਲੋਪੈਥੀ ਦਾ ਇਹ ਕਹਿੰਦੇ ਆ ਕਿ ਸਾਡੇ ਕੋਲ ਸਾਰਾ ਰਿਕਾਰਡ ਹੈ ਬੀਬੀ ਸਿੱਧੂ ਦਾ, ਜਨਤਕ ਅਸੀਂ ਇਸ ਕਰਕੇ ਨਹੀਂ ਕਰ ਰਹੇ ਜਿਨ੍ਹਾਂ ਨੇ ਇਲਾਜ ਕੀਤਾ ਹੈ, ਕਿਉਂਕਿ ਇਹ ਪ੍ਰਾਈਵੇਸੀ ਦਾ ਮਾਮਲਾ ਹੈ ਤੇ ਸਾਡੇ ਕੋਲ ਸਾਰਾ ਰਿਕਾਰਡ ਆ ਕਿ ਪ੍ਰੋਗਰੈਸ ਕਿਸ ਹਿਸਾਬ ਨਾਲ ਹੋਈ ਹੈ ਇਲਾਜ ਦੇ ਵਿੱਚ।
ਜੀ। ਜੀ ਜੀ।
ਮਤਲਬ ਕਿ ਇਹ ਵੀ ਇੱਕ ਪੇਚ ਫਸ ਗਿਆ। ਹੁਣ Navjot Singh Sidhu ਨੇ ਦੂਸਰੇ ਦਿਨ ਹੀ ਕਹਿ ਦਿੱਤਾ ਸੀ, ਉਹਨੇ ਆਖਿਆ ਭਰਾਵੋ ਡਾਕਟਰ ਸਰਵੋਪਰੀ ਹੈ। ਸਰਵੋਪਰੀ ਦਾ ਮਤਲਬ ਕਹਿੰਦਾ ਡਾਕਟਰ ਸਭ ਤੋਂ ਉੱਤੇ ਆ ਯਾਰ, ਇਹ ਇਲਾਜ ਜੋ ਆ ਇਹ ਹੀਲੇ ਨਾਲ ਵਸੀਲੇ ਵਾਲੀ ਗੱਲ ਆ।
ਬਿਲਕੁਲ ਬਿਲਕੁਲ। ਜੀ ਜੀ ਜੀ।
ਹੁਣ ਇਹਦੇ ਤੇ 850 ਕਰੋੜ ਦਾ ਨੋਟਿਸ ਮੈਨੂੰ ਤੇ ਸਮਝ ਨਹੀਂ ਆ ਰਹੀ। Navjot Singh Sidhu ਨੂੰ ਹੁਣ ਜਵਾਬ ਦੇਣਾ ਪਊਗਾ, ਕਿਤੇ ਇਹ ਨਾ ਹੋਵੇ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਕੰਮ ਕਸੂਤਾ ਹੋ ਜਾਂਦਾ ਹੈ, ਜਿਵੇਂ ਆਪਾਂ ਅੱਗੇ ਵੇਖਿਆ ਰਾਮਦੇਵ ਦੇ ਮਾਮਲੇ 'ਚ ਕਿ Navjot Singh Sidhu ਦੂਸਰੇ ਰਾਮਦੇਵ ਤੇ ਨਹੀਂ ਬਣ ਰਿਹਾ ਇਸ ਮਾਮਲੇ 'ਚ।
7 ਦਿਨਾਂ ਦੇ ਵਿੱਚ ਵਿੱਚ।
ਕੱਲ੍ਹ ਨੂੰ, ਕਿਉਂਕਿ 850 ਕਰੋੜ ਦਾ ਨੋਟਿਸ ਆ, ਜੇ ਤੇ ਤੁਸੀਂ ਉਹਨਾਂ ਨੂੰ ਸੰਤੁਸ਼ਟ ਕਰ ਦਿਓਗੇ ਤਦ ਤੇ ਠੀਕ ਆ।
ਜੀ।
ਮਤਲਬ ਸੰਤੁਸ਼ਟ ਦਾ ਮਤਲਬ ਕੀ ਹੁੰਦਾ ਹੈ ਕਿ ਇੱਕ ਸੈਟਿੰਗ ਹੋ ਜਾਂਦੀ ਹੈ ਕਿ ਚਲੋ ਜੀ ਤੁਸੀਂ ਇੱਕ ਬਿਆਨ ਦੇ ਦਿਓ ਜਾਂ ਇੱਦਾਂ ਉੱਦਾਂ ਕਰ ਦਿਓ ਸਭ ਕੁਛ।
ਹੂੰ। ਉਹ ਬਿਆਨ ਵੀ ਮੰਗਿਆ ਉਹਨਾਂ ਨੇ, ਰਿਪੋਰਟਾਂ ਰਿਪੋਰਟਾਂ ਵੀ ਮੰਗੀਆਂ ਨੇ, ਭਾਈ ਤੁਸੀਂ ਉਹਦਾ ਵੀ ਹਵਾਲਾ ਦਿਓ ਸਾਰਾ ਨਾ।
ਮੈਂ ਮਤਲਬ ਕਿ ਕੋਈ ਵੀ ਹੱਲ, ਜਿਵੇਂ ਵਿਚਲੀ ਗੱਲ ਇਹ ਆ ਕਿ ਬਈ ਕੋਈ ਸੈਟਿੰਗ ਹੋ ਜਾਵੇ ਤਾਂ ਠੀਕ ਹੈ, ਨਹੀਂ ਤਾਂ ਉਹ ਸੂ ਪਾ ਸਕਦੇ ਆ, ਸਮਝਦੇ ਹੋ ਨਾ, ਅਦਾਲਤ ਦੇ ਵਿੱਚ।
ਜੀ। ਹੂੰ ਹੂੰ। ਜੀ ਜੀ। ਬਿਲਕੁਲ।
ਤਾਂ ਕੀ Navjot Singh Sidhu ਨੂੰ ਅਦਾਲਤ ਦੇ ਵਿੱਚ ਆਪਾਂ ਖਲੋਂਦਿਆਂ ਵੇਖਾਂਗੇ?
ਹੂੰ ਹੂੰ।
ਪਰ ਇਹ ਬਹਿਸ ਮੈਂ ਤਾਂ ਸਮਝਦਾ ਕਿ ਬੜਾ ਹੀ ਸਾਡੇ ਨਾ ਇੱਥੇ ਇੰਡੀਆ 'ਚ ਪੁੱਠਾ ਰਿਵਾਜ ਆ ਸਾਹਿਬ।
ਜਿਹੜਾ ਮੁੱਦਾ ਹੁੰਦਾ ਹੀ ਨਹੀਂ ਉਹ ਮੁੱਦਾ ਬਣ ਜਾਂਦਾ ਹੈ।
ਯਾਰ ਕੀ ਆ, ਸਾਰੀਆਂ ਚੀਜ਼ਾਂ ਮਾਇਨੇ ਰੱਖ।
ਬਿਲਕੁਲ।
ਤੁਹਾਨੂੰ ਪਤਾ ਨਾ, ਆਹ ਤੁਹਾਡੇ ਸਾਹਮਣੇ ਬੈਠਾ ਆ, ਸਿਰ ਤੋਂ ਲੈ ਕੇ ਪੈਰ ਦੇ ਗੂਠੇ ਤੱਕ ਖਿਲਰੇ ਹੋਏ ਆ, ਖਿਲਰ ਕੇ ਦੁਬਾਰਾ ਸਿਉਂਤੇ ਹੋਏ ਆ, ਸਿਉਂਤੇ ਹੋਏ ਆ।
ਹੂੰ। ਜੀ। ਹੂੰ।
ਵੀ ਡਾਕਟਰ ਵੀ ਅਟੇ ਸੱਠੇ ਟੈਂਕੇ ਲਾ ਦਿੰਦੇ, ਟਾਂਕੇ ਜਿਨ੍ਹਾਂ ਨੂੰ ਕਹਿ ਦਿੰਦੇ ਆ ਸਾਹਿਬ।
ਜੀ। ਹੂੰ ਹੂੰ।
ਲੱਤ ਲਗਭਗ ਮੇਰੀ ਵੱਖ ਹੋ ਗਈ ਸੀਗੀ, ਲਗਭਗ ਇੰਨੀ ਕੁ ਜੁੜੀ ਰਹਿ ਗਈ।
ਜੀ। ਹੂੰ
ਮੈਂ ਇਹਨਾਂ ਚੀਜ਼ਾਂ ਚੋਂ ਨਿਕਲਿਆ ਹੋਇਆ ਸਾਂ। ਹੁਣ ਮੈਂ ਆਪਣੀ ਗੱਲ ਜੇ ਦੱਸਾਂ ਕਿ ਯਾਰ ਮੈਂ ਕਿਵੇਂ ਨਿਕਲਿਆ, ਕੋਈ ਮੈਨੂੰ ਘੇਰ ਲਵੇ ਕਿ ਹਾਂ ਹਾਂ, ਉਹਦੇ 'ਚ ਯਾਰ ਠੀਕ ਸਾਰੀਆਂ ਚੀਜ਼ਾਂ ਦਾ ਸੁਮੇਲ ਹੁੰਦਾ ਹੈ।
ਹੂੰ। <laughs> ਜੀ ਬਿਲਕੁਲ।
ਜਿਹੜੀ Navjot Singh Sidhu ਸ਼ਾਇਦ ਗੱਲ ਕਰਕੇ ਨਾ ਗਏ ਹੁਣ, ਮੈਂ ਉਹ ਵੀ ਕਰ ਦਿੰਦਾ ਕਿ ਦਵਾਈ ਆਪਣੀ ਜਗ੍ਹਾ ਤੇ ਹੁੰਦੀ ਹੈ, ਡਾਕਟਰਾਂ ਦੇ ਤਜਰਬੇ ਆਪਣੀ ਜਗ੍ਹਾ ਤੇ ਹੁੰਦੇ ਆ, ਉਹਨਾਂ ਦਾ ਜਿਹੜਾ ਤਜਰਬਾ ਜ਼ਿੰਦਗੀ ਦਾ, ਪੜ੍ਹਾਈ ਲਿਖਾਈ ਹੈ, ਸਭ ਕੁਛ।
ਹੂੰ। ਜੀ। ਹੂੰ।
ਆਪਣਾ ਖਾਣਾ, ਮੈਂ ਕਹਿੰਦਾ ਜੇ ਯਾਰ ਤੁਸੀਂ ਖਾਣੇ ਦੇ ਐਕਸਪਰਟ ਬਣ ਗਏ ਨਾ, ਤੁਸੀਂ ਬਿਮਾਰ ਹੁੰਦੇ ਹੀ ਨਹੀਂ।
ਇੱਕ ਆਪਣੀ ਕਹਾਵਤ ਵੀ ਹੈ, ਇਲਾਜ ਨਾਲੋਂ ਪਰਹੇਜ਼ ਚੰਗਾ, ਤੇ ਪਰਹੇਜ਼ 'ਚ ਸਾਰੀਆਂ ਚੀਜ਼ਾਂ ਹੀ ਆਉਂਦੀਆਂ, ਕਿਵੇਂ ਖਾਣਾ, ਕੀ ਖਾਣਾ, ਹੈ ਨਾ।
ਉਹੀ ਤੇ ਗੱਲ ਹੈ ਨਾ ਕਿ ਸਰ ਜੇ ਤੁਸੀਂ ਆਹੀ ਚੀਜ਼ਾਂ ਵਰਤਦੇ ਰਹੋ ਤਾਂ ਬਿਮਾਰ ਹੋਵੋਗੇ ਨਹੀਂ।
ਬਿਲਕੁਲ। ਹੂੰ। ਬਿਲਕੁਲ।
ਇਹ ਭੋਜਨ ਆਪਣੀ ਜਗ੍ਹਾ ਤੇ ਹੈ, ਤੇ ਜੇ ਬਿਮਾਰੀ ਆ ਗਈ, ਡਾਕਟਰ ਜਾਂ ਇਲਾਜ ਦੀ ਕੋਈ ਵੀ ਪੱਧਤੀ ਉਹ ਆਪਣੀ ਜਗ੍ਹਾ ਤੇ ਹੈ।
ਜੀ ਜੀ ਜੀ। ਆਪਣੀ ਜਗ੍ਹਾ 'ਤੇ ਬਿਲਕੁਲ।
ਸਰ ਇਹਦੇ 'ਚ ਇੱਕ ਹੋਰ ਗੱਲ ਹੁੰਦੀ ਹੈ, ਉਹ ਹੁੰਦੀ ਹੈ ਤੁਹਾਡੀ ਇੱਛਾ ਸ਼ਕਤੀ।
ਸਭ ਤੋਂ ਜ਼ਰੂਰੀ।
ਮੈਂ ਤਾਂ ਇਹ ਵੀ ਗੱਲ ਕਹਿ ਲਓ ਕਿ ਇਹਦੇ 'ਚ ਥੋੜਾ ਐਡੀਸ਼ਨ ਕਰ ਦੇਣਾ, ਜੇ ਨਵਜੋਤ ਸਿੰਘ ਸਿੱਧੂ ਨੇ ਇਹ ਗੱਲ ਨਹੀਂ ਕਹੀ, ਇੱਛਾ ਸ਼ਕਤੀ ਬਹੁਤ ਵੱਡੀ ਚੀਜ਼ ਹੁੰਦੀ ਹੈ।
ਹੂੰ। ਜੀ। ਹੂੰ। ਬਿਲਕੁਲ।
ਮੈਂ ਇੱਕ ਸੁਣ ਰਿਹਾ ਸੀ, ਬਾਅਦ 'ਚ ਪੁਸਤਕ ਵੀ ਲਿਖੀ ਆ ਕਿਸੇ ਨੇ, ਮੈਨੂੰ ਨਾਂ ਭੁੱਲ ਗਿਆ, ਕਿ ਇੱਕ ਡਾਕਟਰ ਸੀਗਾ ਖੁਦ ਜਿਹਦੀ ਕੁਝ ਸਪਾਈਨਲ ਪ੍ਰੋਬਲਮ ਸੀਗੀ, ਤਾਂ ਉਹਨੂੰ ਕਿਹਾ ਸੀਗਾ ਕਿ ਤੂੰ ਜ਼ਿੰਦਗੀ 'ਚ ਕਦੇ ਵੀ ਦੁਬਾਰਾ ਚੱਲ ਫਿਰ ਨਹੀਂ ਸਕੇਗਾ, ਉਹ ਬੈੱਡ ਤੋਂ ਉੱਠ ਨਹੀਂ ਸਕੇਗਾ।
ਜੀ। ਹੂੰ ਹੂੰ। ਜੀ ਜੀ ਜੀ।
ਤਾਂ ਉਸ ਬੰਦੇ ਨੇ ਇੱਛਾ ਸ਼ਕਤੀ ਨਾਲ ਨਾ ਸਿਰਫ ਆਪਣੇ ਆਪ ਨੂੰ ਠੀਕ ਕੀਤਾ, ਨੱਚਿਆ ਗਾਇਆ, ਸਭ ਕੁਝ ਕੀਤਾ, ਮੋਟੀਵੇਸ਼ਨਲ ਸਪੀਕਰ ਬਣਿਆ, ਬੁੱਕ ਲਿਖੀ, ਸਭ ਕੁਝ, ਮੈਨੂੰ ਨਾਂ ਭੁੱਲ ਗਿਆ।
ਬਿਲਕੁਲ।
ਤਾਂ
ਉਸੇ ਸ਼ਬਦ ਜਾਂ ਉਸੇ ਸਟਰੈਂਥ ਨੂੰ will power ਕਹਿੰਦੇ ਫਿਰ।
ਨਹੀਂ ਸਰ, Will power ਉਹ ਠੀਕ ਹੈ, ਉਹਦੇ 'ਚ ਆਪਾਂ ਮਤਲਬ ਕਿ ਉਸ ਅਵਸਥਾ 'ਚ ਪਹੁੰਚਦੇ ਹਾਂ ਕਿ ਜਿੱਥੇ ਤੁਸੀਂ ਵਿਜ਼ੂਅਲਾਈਜ਼ ਕਰਦੇ ਹੋ ਚੀਜ਼ਾਂ ਨੂੰ ਕਿ ਮੈਂ ਤਾਂ ਯਾਰ ਠੀਕ ਹੋ ਗਿਆ, ਉੱਥੇ ਜਾਊਂਗਾ, ਉੱਥੇ ਜਾਊਂਗਾ।
ਜੀ। ਹੂੰ ਹੂੰ।
ਉਹ ਵਿਜ਼ੂਅਲਾਈਜੇਸ਼ਨ ਜਿਹੜੀ ਹੁੰਦੀ ਹੈ ਨਾ ਸਰ, ਦਿਮਾਗ ਜਿਹੜਾ ਆਪਣਾ ਸੱਚ ਝੂਠ ਦਾ ਨਿਤਾਰਾ ਨਹੀਂ ਕਰਦਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਉਹ ਜੈਸੇ ਤੁਸੀਂ ਸੋਚਦੇ ਹੋ ਵੈਸਾ ਮਤਲਬ ਕਿ ਹਾਲਾਤ ਪੈਦਾ ਹੋ ਜਾਂਦੇ ਆ।
ਹੂੰ ਹੂੰ ਹੂੰ। ਜੀ ਜੀ।
ਤਾਂ ਗੱਲ ਇਹ ਆ ਕਿ ਇਹ ਚੀਜ਼ਾਂ ਆਪਣੀ ਥਾਂ ਤੇ, ਇਹ ਬਹਿਸ ਕਿੱਧਰੋਂ ਚੱਲੀ ਕਿੱਧਰ ਨੂੰ ਚਲੇ ਗਏ ਸਾਹਿਬ।
ਬਿਲਕੁਲ ਬਿਲਕੁਲ। ਹੂੰ।
ਕਮਾਲ ਹੋ ਗਈ ਆ। ਕੋਈ ਕਹਿੰਦਾ ਇਹ ਮਾਫੀਆ, ਕੋਈ ਕਹਿੰਦਾ ਜੀ ਆਹ ਕਰੀ ਜਾਂਦਾ ਸਾਇੰਟੀਫਿਕ ਤਰੀਕੇ ਨਾਲ। ਗੱਲ ਤੇ ਇਹ ਕਿ ਸਾਰੀਆਂ ਚੀਜ਼ਾਂ ਦੀ ਆਪੋ ਆਪਣੀ ਅਹਿਮੀਅਤ ਆ ਕਿ ਜਦੋਂ ਆਪਾਂ ਬਿਮਾਰ ਹੋ ਜਾਂਦੇ, ਹੁਣ ਆ ਡੇਂਗੂ ਆ, ਡੇਂਗੂ ਇਹਨੂੰ ਮੈਨੂੰ ਇਹ ਅੱਗ ਲੱਗਣਾ ਇੱਕ ਵਾਰੀ ਇੱਕ ਸਾਲ 'ਚ ਦੋ ਵਾਰੀ ਹੋ ਗਿਆ।
ਬਿਲਕੁਲ। ਹੂੰ। ਜੀ, ਪਹਿਲੇ ਕਹਿੰਦੇ ਹੁੰਦਾ ਨਹੀਂ ਸੀ ਛੇਤੀ।
ਮੈਂ ਬੜਾ ਰਗੜਿਆ ਗਿਆ ਆ। ਮੇਰਾ ਵਿਆਹ ਨਹੀਂ ਸੀ ਹੋਇਆ ਉਦੋਂ, ਵਿਆਹ ਮਤਲਬ ਕਿ ਮੰਗਣਾ ਹੋਇਆ ਸੀ।
ਹੂੰ।
ਮੇਰੀ ਘਰ ਦੀ ਝੱਟ ਬਾਅਦ ਪੁੱਛੇ ਵੀ ਹੈਗਾ ਕਿ ਨਹੀਂ, ਇਹੋ ਜਿਹੀ ਬੁਰੀ ਹਾਲਤ, ਬੋਲਿਆ ਨਹੀਂ ਸੀ ਜਾਂਦਾ।
<laughs>
ਕਹਿਣ ਦਾ ਮਤਲਬ ਇਹ ਆ ਕਿ ਇਹਦੇ 'ਚ ਆਪਾਂ ਕੀ ਕਰਦੇ ਕਿ ਦਵਾਈ ਵੀ ਚੱਲਦੀ ਹੈ ਨਾ, ਤੇ ਨਾਲ ਆਪਾਂ ਨੂੰ ਕੀ ਕਹਿੰਦੇ ਆ, ਗਲੋ ਪੀ ਲਓ ਯਾਰ, ਕੀਵੀ, ਬੱਕਰੀ ਦਾ ਦੁੱਧ।
ਜੀ। ਹੂੰ। ਬਿਲਕੁਲ। ਜੀ।
ਹੁਣ ਕਈ ਕਹਿੰਦੇ ਕਿ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਤੇ ਮੈਂ ਤੇ ਬੱਕਰੀ ਦਾ ਦੁੱਧ ਅੱਧ ਚੰਗਾ ਖਿੱਚਿਆ ਤੇ ਉਹ ਕੰਮ ਸੈੱਟ ਹੋ ਗਿਆ, ਪਤਾ ਨਹੀਂ ਹੁਣ ਕੀ ਆ ਬਾਈ।
ਹੂੰ। <laughs> ਹੂੰ।
ਤਾਂ ਮਤਲਬ ਕਿ ਸਾਰੀਆਂ ਚੀਜ਼ਾਂ ਆਪੋ ਆਪਣੀ ਜਗ੍ਹਾ ਤੇ ਮਹੱਤਵਪੂਰਨ ਨੇ ਯਾਰ, ਪਰ ਇਹ ਸਾਡੇ ਇੱਥੇ ਬਹਿਸ ਆ, ਕੋਈ ਉਹਦੇ ਵੱਲ ਖੜ ਜਾਂਦਾ, ਇੱਕ ਉਹਦੇ ਵੱਲ ਖੜ ਜਾਂਦਾ ਇੱਥੇ, ਕਿਉਂਕਿ ਡਾਕਟਰ ਸਾਰੇ ਨੇ।
ਬਿਲਕੁਲ ਜੀ। ਹੂੰ ਹੂੰ। ਡਾਕਟਰ ਸਾਰੇ ਨੇ, ਬਿਲਕੁਲ।
ਤੁਸੀਂ ਆਪਣਾ ਰੋਗ ਦੱਸੋ ਸਹੀ, ਬੱਸ ਦੇ ਵਿੱਚ ਬੈਠੇ ਕਿਤੇ ਤੁਹਾਨੂੰ 52 ਚੋਂ 51 ਸਵਾਰੀਆਂ ਨੇ ਨੁਸਖੇ ਦੱਸ ਦੇਣੇ ਆ ਸਾਹਿਬ।
ਪੂਰੀ ਦੀ ਸਲਾਹ ਜਿੰਨੀ ਮਰਜ਼ੀ ਹੈ। <laughs> ਸਹੀ ਗੱਲ ਹੈ, ਸਹੀ ਗੱਲ।
ਉਹ ਜਿਵੇਂ ਉਹ ਇੰਦੌਰੀ ਕਹਿੰਦਾ ਸੀ, ਕਹਿੰਦਾ ਹਾਲ ਪੂਛ ਪੂਛ ਕਰ ਸਾਲਾ ਲੋਗੋਂ ਨੇ ਬਿਮਾਰ ਕਰ ਦਿਆ।
ਬਿਮਾਰ ਕਰਦੀ ਆ, ਸਹੀ ਗੱਲ ਹੈ।
ਤਾਂ ਗੱਲ ਇਹ ਹੈ ਕਿ ਭਾਈ ਇਹ ਸੂਰਤ ਹਾਲ ਹੈ ਇਸ ਵੇਲੇ।
ਜੀ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਦੋਸਤਾਂ ਦੇ ਕਈ ਸਾਰੇ ਕਮੈਂਟ ਆ ਗਏ ਨੇ ਤੇ ਮੈਂ ਨਾਲ ਜੋੜ ਲਵਾਂ।
ਨਹੀਂ ਨਹੀਂ, ਕਰੋ ਜੀ, ਇਹਨਾਂ ਦੀ ਰਾਏ ਵੀ ਬਹੁਤ ਜ਼ਰੂਰੀ ਹੈ ਜੀ।
ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਸਿੱਧੂ ਖਿਲਾਫ ਤੇ ਨੋਟਿਸ ਜਾਰੀ ਕਰ ਦਿੱਤਾ, ਕਹਿੰਦੇ ਫੂਲਕਾ ਸਾਹਿਬ ਨੇ ਵੀ ਆਪਣੇ ਤਜਰਬੇ ਸਾਂਝੇ ਕੀਤੇ ਆ, ਕਹਿੰਦੇ ਕਿ ਉਹਨਾਂ ਤੇ ਵੀ ਨੋਟਿਸ ਜਾਰੀ ਹੋਣਗੇ।
ਹਰੇਕ ਦਾ ਹੁੰਦਾ ਜੀ। ਮੈਂ ਆਪਣੇ ਦੱਸ ਰਿਹਾ ਤੁਹਾਨੂੰ ਸਰ, ਮੈਨੂੰ ਡਾਕਟਰ ਨੇ ਕਿਹਾ ਸੀਗਾ ਕਿ ਸ਼ਾਇਦ ਤੇਰੀ ਲੱਤ ਕੱਟਣੀ ਪਊ।
ਜੀ ਜੀ। ਹੂੰ
ਠੀਕ ਹੈ ਜੀ, ਤੁਸੀਂ ਸੋਚ ਸਕਦੇ ਹੋ ਕੈਸੀ ਕੰਡੀਸ਼ਨ ਹੋਏਗੀ।
ਹੂੰ ਹੂੰ ਹੂੰ, ਬਿਲਕੁਲ।
ਸਰ ਉਸੇ ਥਾਂ ਤੋਂ ਮੇਰੀ ਲੱਤ ਪਿਛਲੇ ਤੋਂ ਪਿਛਲੇ ਸਾਲ ਫਿਰ ਗਲ ਗਈ।
ਹੂੰ।
ਮੈਂ ਉਦੋਂ ਆਈ ਵਰਲਡ ਜੁਆਇਨ ਕਰ ਚੁੱਕਾ ਸੀਗਾ ਤੇ ਇੱਥੋਂ ਦੀ ਤਕਨੀਕੀ ਟੀਮ ਨੂੰ ਪਤਾ ਕਿ ਮੈਂ ਕਿਸ ਹਾਲਤ ਚ ਆਉਂਦਾ ਸੀ, ਤਾਂ ਫਿਰ ਪੱਟੀਆਂ ਕਰਕੇ ਬੈਠਦਾ ਹੁੰਦਾ ਸੀਗਾ।
ਜੀ। ਹੂੰ।
ਤਾਂ ਜਿਹੜਾ ਪੱਟੀਆਂ ਕਰਨ ਵਾਲਾ ਡਾਕਟਰ ਸੀ ਉਹ ਵੀ ਜਵਾਬ ਦੇ ਗਿਆ। ਉਹ ਮਤਲਬ ਮੇਰੇ ਪਿੰਡ ਦਾ ਹੀ ਮੁੰਡਾ ਸੀ।
ਜੀ।
ਉਹ ਕਹਿੰਦਾ ਜੀ ਠੀਕ ਨਹੀਂ ਹੁੰਦਾ ਜਾ। ਪਰ ਮੇਰੀ ਘਰ ਵਾਲੀ ਕਹਿੰਦੀ ਵੀ ਆਪਾਂ ਹੁਣ ਕਿਤੋਂ ਇਲਾਜ ਸ਼ੁਰੂ ਕਰਵਾਈਏ, ਇੱਥੇ ਬੜੇ ਹੀ ਮਹੀਨੇ ਹੋ ਗਏ।
ਹੂੰ।
ਮੈਂ ਕਿਹਾ ਨਹੀਂ, ਇਹ ਠੀਕ ਹੋ ਰਿਹਾ, ਠੀਕ ਹੋ ਰਿਹਾ। ਸਰ ਮੈਂ ਇਹ ਚੀਜ਼ ਦਾ ਪ੍ਰਤੱਖ ਗਵਾਹ, ਮੈਂ ਜਦ ਵੀ ਸੌਂਦਾ ਸੀਗਾ ਠੀਕ ਹੋ ਰਿਹਾ, ਜਦ ਵੀ ਉੱਠਦਾ ਸੀ ਠੀਕ ਹੋਊਗਾ।
ਜੀ।
ਸਰ ਮੈਂ ਠੀਕ ਹੋਇਆ ਯਾਰ। ਮੈਂ ਤੁਹਾਨੂੰ ਦੱਸਿਆ ਆ, ਤੁਸੀਂ ਤੁਹਾਡੇ ਸਾਹਮਣੇ ਬੈਠਾ ਪ੍ਰਤੱਖ ਤੌਰ ਤੇ, ਸਿਰ ਤੋਂ ਲੈ ਜਾਓ ਆ ਪੈਰਾਂ ਦੇ ਅੰਗੂਠੇ ਤੱਕ ਸਭ ਖਿਲ ਰਿਹਾ ਮੈਂ, ਸਭ ਖਿਲ ਰਿਹਾ ਮੈਂ।
ਬਿਲਕੁਲ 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 ਬਿਲਕੁਲ। ਹੂੰ ਹੂੰ ਹੂੰ।
ਤਾਂ ਮਤਲਬ ਕਿ ਇਹਨਾਂ ਚੀਜ਼ਾਂ ਨਾਲ ਹੀ ਸਾਡੇ ਤੇ ਟਾਂਕੇ ਲੱਗਦੇ ਸੀ।
ਜੀ ਜੀ ਜੀ।
ਇੱਕ ਵਾਰੀ ਹਸਪਤਾਲ ਚੋਂ ਚੱਲ ਬਾਹਰ, ਲੋਕੀ ਕਹਿੰਦੇ ਸੂਰ ਦੀ ਚਰਬੀ ਲਈ ਫਿਰਦੇ ਆ।
ਹੂੰ ਹੂੰ।
ਉਹ ਯਾਰ ਆਪਦਾ ਹਿਸਾਬ ਕਿਤਾਬ ਬਾਡੀ ਦਾ ਵੀ ਹੁੰਦਾ ਆਪਦਾ, ਮਤਲਬ ਕਿ ਇੱਕ ਤੁਹਾਡਾ ਨਾ ਜਿਹੜਾ ਹੁੰਦਾ ਅੰਦਰ ਦਾ ਸਿਸਟਮ, ਉਹਦੀ ਵੀ ਬਹੁਤ ਵੱਡੀ ਖੇਡ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹੂੰ। ਇੱਕ ਹੀਲ ਬਾਹਰ ਦੀ ਹੁੰਦੀ ਹੈ, ਇੱਕ ਹੀਲਿੰਗ ਅੰਦਰ ਦੀ ਹੁੰਦੀ ਹੈ, ਬਿਲਕੁਲ।
ਸੋ ਮੈਂ ਤਾਂ ਇਸ ਚੀਜ਼ ਦੇ ਵਿੱਚ ਹੱਕ 'ਚ ਆ ਕਿ ਇਹ ਚੀਜ਼ਾਂ ਸਾਂਝੀਆਂ ਹੋਣੀਆਂ ਚਾਹੀਦੀਆਂ।
ਜੀ ਜੀ।
ਕਰੋ ਆਪੋ ਆਪਣੇ ਤਜਰਬੇ ਸਾਂਝੇ।
ਬਿਲਕੁਲ।
ਪਰ ਖੁਰਾਕ ਇੱਕ ਐਸੀ ਚੀਜ਼ ਹੈ ਸਰ, ਉਹ ਤੁਹਾਨੂੰ ਬਿਮਾਰ ਹੋਣ ਨਹੀਂ ਦੇਗੀ ਛੇਤੀ।
ਹੋਣ ਨਹੀਂ ਦਿੰਦੀ, ਬਿਲਕੁਲ ਜੀ, ਬਿਲਕੁਲ।
ਪਰ ਚੰਗੀ ਖੁਰਾਕ ਲਿਆਈਏ ਕਿੱਥੋਂ, ਇਹ ਵੀ ਇੱਕ ਬੜਾ ਵੱਡਾ ਸਿਆਪਾ ਤੇ ਸਵਾਲ ਹੈ।
ਹੂੰ। <laughs> ਜੀ ਬਿਲਕੁਲ ਬਿਲਕੁਲ। ਮਿੰਟੂ ਜੀ, ਕੁਛ ਕਮੈਂਟ ਹੋਰ ਸ਼ਾਮਿਲ ਕਰ ਦਈਏ ਨਾਲ।
ਕਹਿੰਦੇ ਕੁਲਮੀਤ ਗਿੱਲ ਜੀ ਕਹਿ ਰਹੇ ਨੇ ਕਿ ਕੈਂਸਰ ਦਾ ਇਲਾਜ ਕੋਈ ਇੱਕ ਕਾਰਨ ਨਹੀਂ ਹੁੰਦਾ, ਕਹਿੰਦੇ ਖੁਰਾਕ ਵੀ ਵੱਡਾ ਰੋਲ ਅਦਾ ਕਰਦੀ ਹੈ, ਜੀਵਨ ਜਾਂਚ ਜਿਹੜੀ ਹੈ ਨਾ।
ਹਾਂ, ਸਾਰੀਆਂ ਚੀਜ਼ਾਂ ਦਾ ਸੁਮੇਲ ਹੈ, ਸੁਮੇਲ ਹੈ ਬਿਲਕੁਲ।
ਬਿਲਕੁਲ ਬਿਲਕੁਲ।
ਇਸ ਗੱਲ ਤੇ ਸਹਿਮਤੀ ਬਣਨੀ ਚਾਹੀਦੀ ਹੈ ਸਾਡੀ ਕਿ ਸਾਰੀਆਂ ਚੀਜ਼ਾਂ ਹੀ ਕਾਰਗਰ ਹੁੰਦੀਆਂ ਨੇ ਯਾਰ।
ਜੀ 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 ਜੀ। ਬਿਲਕੁਲ ਬਿਲਕੁਲ। ਇੱਕ ਕਬੱਡੀ ਦਾ ਖਿਡਾਰੀ ਸੁਖਬੀਰ ਸੰਧੂ ਜੀ ਦੱਸ ਰਹੇ ਨੇ ਕਿ ਉਹ ਵੀ ਭਾਈ will power ਦੇ ਨਾਲ ਠੀਕ ਹੋਇਆ। ਆਯੁਰਵੈਦਿਕ ਦਵਾਈ ਨੂੰ ਤਾਂ ਭਾਜਪਾ ਸਰਕਾਰ ਵੀ ਪ੍ਰਮੋਟ ਕਰ ਰਹੀ ਹੈ। ਬਿਲਕੁਲ ਜੀ ਬਿਲਕੁਲ। ਖੈਰ ਤੁਹਾਡੇ ਸਾਰੇ ਸਾਂਝੇ ਕਮੈਂਟ ਮੈਂ ਇਕੱਠੇ ਹੀ ਪੜ੍ਹ ਲਿਆ। ਲਗਭਗ ਸਾਰਿਆਂ ਦੀ ਰਾਏ ਇਹੀ ਹੈ ਕਿ ਕੋਈ ਇੱਕ ਕਾਰਨ ਨਹੀਂ ਹੁੰਦਾ, ਸਾਰੀਆਂ ਚੀਜ਼ਾਂ ਰਲੀਆਂ ਮਿਲੀਆਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਆਪਾਂ ਨੂੰ ਠੀਕ ਕਰਦੀਆਂ ਨੇ, ਅੱਗੇ ਲੈ ਕੇ ਜਾਂਦੀਆਂ ਨੇ।